ਕੋਈ ਵੀ ਕੰਮ ਕਰਨਾ ਹੋਵੇ ਜ਼ਿੰਦਗੀ 'ਚ, ਪੋਜ਼ਿਟਿਵ ਸੋਚ ਰੱਖ ਕੇ ਕਰੋ, ਸਕਾਰਾਤਮਕ ਸੋਚ। ਸਭ ਤੋਂ ਵੱਡੀ ਗੱਲ ਆ, ਪਸ਼ੂਆਂ ਦੀ ਗੱਲ ਕਰ ਰਹੇ ਆ, ਤੁਸੀਂ ਮੇਰੇ ਨਾਲ ਸਹਿਮਤ ਹੋਵੋਗੇ, ਕੋਈ ਵੀ ਕਿਸਾਨ ਵੀਰ ਜਿਹੜਾ ਪਸ਼ੂ ਧਨ 'ਚ ਅਮੀਰ ਆ, ਪਸ਼ੂ ਧਨ ਦਾ ਮਤਲਬ ਜਿਹਦੇ ਕੋਲ 10 ਮੱਝਾਂ ਦੁੱਧ ਵਾਲੀਆਂ ਹੈਗੀਆਂ ਘਰੇ, ਦੂਸਰਾ ਪਸ਼ੂ ਪਾਲਕ ਵੀਰ ਆ ਜਿਹਦੇ ਕੋਲ 20 ਗਾਵਾਂ ਰੱਖੀਆਂ ਦੁੱਧ ਦੇਣ ਵਾਲੀਆਂ, ਕੀ ਉਹ ਗਰੀਬ ਹੋ ਸਕਦੇ ਆ? ਨਹੀਂ ਹੋ ਸਕਦੇ। ਸੋ ਹੈ ਵੀ ਉਹ ਵੱਖਰੀ ਗੱਲ ਹੈ ਵੀ ਤੁਹਾਨੂੰ ਪੂਰਾ ਲਾਭ ਨਹੀਂ ਮਿਲਦਾ। ਉਹ ਕੀ ਮੂਲ ਸਿਧਾਂਤ ਆ, ਆਪਾਂ ਉਹਦੇ ਬਾਰੇ ਮੈਂ ਜਾਣਕਾਰੀ ਦਿਆਂਗਾ। ਸਭ ਤੋਂ ਪਹਿਲਾਂ ਪੰਜ ਮੂਲ ਸਿਧਾਂਤ ਆ ਡੇਅਰੀ ਨੂੰ ਕਾਮਯਾਬ ਕਰਨ ਵਾਸਤੇ, ਜਿਨ੍ਹਾਂ ਦੇ ਵੇਖੋ ਬਹੁਤ ਸਾਰੀਆਂ ਗੱਲਾਂ ਦਾ ਤੁਹਾਨੂੰ ਪਤਾ ਵਾ। ਅਸੀਂ ਅੱਜ ਮਹਿਕਮੇ ਡੇਅਰੀ ਵਿਭਾਗ ਰਾਹੀਂ ਸਾਰਿਆਂ ਨੂੰ ਇਕੱਠਿਆਂ ਕੀਤਾ ਵੀ ਜਾਗਰੂਕ ਕਰਕੇ ਆਈਏ, ਦੱਸ ਕੇ ਆਈਏ, ਕੋਈ ਨਵੀਆਂ ਗੱਲਾਂ ਵੀ ਆ, ਕੁਝ ਪੁਰਾਣੀਆਂ ਵੀ ਯਾਦ ਕਰਾ ਕੇ ਜਾਣੀਆਂ ਤੁਹਾਨੂੰ। ਵੱਖ-ਵੱਖ ਵਿਸ਼ੇ ਆਪਣੇ ਮਾਹਰ ਬੈਠੇ ਨੇ। ਸਭ ਤੋਂ ਪਹਿਲਾ ਮੂਲ ਸਿਧਾਂਤ ਜੋ ਹੈ ਉਹ ਇਹ ਹੈ ਵੀ ਤੁਹਾਡੀ ਜਿਹੜੀ ਡੇਅਰੀ ਦੀ ਨੀਂਹ ਮਜ਼ਬੂਤ ਹੋਣੀ ਚਾਹੀਦੀ ਆ। ਉਹ ਨੀਂਹ ਕੀ ਕੰਮ ਕਰਦੇ? ਤੁਹਾਡੇ ਜਿਹੜੇ ਪਸ਼ੂ ਆ ਚੰਗੀ ਨਸਲ ਦੇ ਹੋਣੇ ਚਾਹੀਦੇ ਆ। ਅਸੀਂ ਬਰੀਡਿੰਗ ਜਾਂ ਚੰਗੀ ਨਸਲ ਦੇ ਪਸ਼ੂ ਰੱਖਣੇ ਆਪਾਂ, ਉਹ ਬਹੁਤ ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ। ਅਗਰ ਨਹੀਂ ਆ ਤਾਂ ਆਪਾਂ ਹੌਲੀ ਹੌਲੀ ਆਪਣੇ ਡਾਕਟਰ ਸਾਹਿਬਾਨ ਵੀ ਦੱਸਣਗੇ, ਆਪਾਂ ਨੂੰ ਟੀਕੇ ਲਵਾ ਕੇ ਚੰਗੀ ਨਸਲ ਦੇ ਬਣਾ ਸਕਦੇ ਆ, ਜ਼ਿਆਦਾ ਦੁੱਧ ਦੇ ਨਾਲੇ ਬਣਾ ਸਕਦੇ ਆ। ਜਿਸ ਤਰ੍ਹਾਂ ਪੁਰਾਣੇ ਸਮੇਂ 'ਚ ਆਪਾਂ ਸੁਣਿਆ ਸੀਗਾ ਵੀ ਆਹ ਮੱਝ ਨਹੀਂ ਵੇਚਣੀ, ਸਾਡੀ ਰਵੇ ਦੀ ਹੈ ਜੀ। ਰਵੇ ਦਾ ਮਤਲਬ ਇਹ ਹੀ ਸੀਗਾ ਵੀ ਹਰ ਸਾਲ ਸੂੰਦੀ ਸੀ, ਸੂੰਦੀ ਸੀ, ਬੱਚੇ ਵੀ ਆਉਂਦੇ ਸੀਗੇ, ਦੁੱਧ ਵੀ ਆਉਂਦਾ ਸੀਗਾ, ਜਿਹਨੂੰ ਹਰ ਵਾਰ ਇਹ ਪਸ਼ੂ ਕਹਿ ਦਿੰਦੇ ਆ। ਸੋ ਚੰਗੀ ਨਸਲ ਦੇ ਪਸ਼ੂ, ਜ਼ਿਆਦਾ ਦੁੱਧ ਦੇਣ ਵਾਲੇ ਪਸ਼ੂ ਆਪਾਂ ਰੱਖਣੇ ਆ ਤਾਂ ਕਿ ਆਪਣਾ ਮੁਨਾਫਾ ਵੱਧ ਸਕੇ। ਸੋ ਦੂਸਰਾ ਮੂਲ ਸਿਧਾਂਤ ਹੈ ਵੀ ਦੇਖੋ, ਜਿਉਂਦੀ ਚੀਜ਼ ਆ, ਇਹਨਾਂ ਦਾ ਰੱਖ ਰਖਾਵ ਜਿਹੜਾ ਉਹ ਸੁਚੱਜੇ ਢੰਗ ਨਾਲ ਕਰਨਾ। ਬਹੁਤ ਸਾਰੀਆਂ ਸਾਇੰਟੀਫਿਕ ਗੱਲਾਂ ਵਿਗਿਆਨ ਦੇ ਆਧਾਰ ਤਾਂ ਵੀ ਆਪਾਂ ਗਲਤੀਆਂ ਕਰ ਲੈਂਦੇ ਹਾਂ ਆਪਾਂ ਸ਼ੈੱਡ ਢਾਰਿਆਂ 'ਚ, ਇਹਨਾਂ ਨੂੰ ਸਾਂਭ ਸੰਭਾਲ ਦੇ ਵਿੱਚ। ਜਦੋਂ ਗਲਤੀ ਰਹਿ ਜਾਂਦੀ ਆ ਤਾਂ ਉਹ ਕੋਈ ਨਾ ਕੋਈ ਮੁੜ ਕੇ ਆਪਣੇ ਫਾਰਮ ਨੂੰ ਫੇਲ ਕਰਨ ਦਾ ਕਾਰਨ ਬਣਦੀ ਆ, ਕਿਉਂਕਿ ਜੋ ਵੀ ਸ਼ੈੱਡ ਢਾਰੇ ਪਾਉਣੇ ਆ, ਭਾਵੇਂ ਤੁਸੀਂ ਜ਼ਿਆਦਾ ਪੈਸਾ ਨਾ ਲਗਾਓ, ਪਰ ਟੈਕਨੀਕਲੀ ਤੁਹਾਨੂੰ ਜ਼ਰੂਰ ਉਹਦੇ ਬਾਰੇ ਜਾਣਕਾਰੀ ਹੋਣੀ ਚਾਹੀਦੀ। ਪੂਰਬ ਤੋਂ ਪੱਛਮ ਜਿਹੜਾ ਉਹਦੀ ਦਿਸ਼ਾ ਹੋਵੇ, ਚੜ੍ਹਦੇ ਦੀ ਧੁੱਪ ਆਵੇ, ਸੈਂਟਰ ਤੋਂ ਜੋ ਵੀ ਸ਼ੈੱਡ ਢਾਰਾ ਤੁਸੀਂ ਪਾਇਆ ਉੱਚਾ ਹੋਵੇ, ਸਾਈਡਾਂ ਤੋਂ ਨੀਵਾਂ ਹੋਵੇ ਤਾਂ ਕਿ ਧੁੱਪ ਵਗੈਰਾ ਨਾ ਆਵੇ। ਲਹਿੰਦੇ ਵਾਲੇ ਬੰਨੇ, ਸਾਊਥ ਵੈਸਟ ਵਾਲੇ ਬੰਨੇ ਦਰਖਤ ਲਾਏ ਜਾਣ। ਸੋ ਇਹਨਾਂ ਸਾਰੀਆਂ ਗੱਲਾਂ ਦਾ ਵੇਖੋ ਜਿਹੜਾ ਇੱਕ ਮਹਿਕਮੇ ਵੱਲੋਂ ਟ੍ਰੇਨਿੰਗ ਵੀ ਦਿੱਤੀ ਜਾਂਦੀ ਹੈ ਅਵਲਖਾਨੇ ਵਿੱਚ, ਜਿਹੜਾ ਬਹੁਤ ਹੀ ਬਰੀਕੀ ਨਾਲ ਸਮਝਾਇਆ ਜਾਂਦਾ ਵੀ ਨਕਸ਼ੇ ਵਗੈਰਾ ਵੀ ਦੱਸ ਕੇ ਦੱਸਿਆ ਜਾਂਦਾ ਵੀ ਸ਼ੈੱਡ ਢਾਰੇ ਕਿਸ ਤਰ੍ਹਾਂ ਹੋਣੇ ਚਾਹੀਦੇ ਆ। ਉਹਦੇ ਵਿੱਚ ਹਰ ਇੱਕ ਚੀਜ਼, ਤੁਹਾਡਾ ਤੂੜੀ ਵਾਲਾ ਅੰਦਰ, ਤੁਹਾਡਾ ਆਪਣਾ ਖੁਰਲੀ ਦਾ ਸਾਈਜ਼, ਖੁਰਲੀ ਦੀ ਉਚਾਈ ਕਿੰਨੀ ਹੋਣੀ ਚਾਹੀਦੀ ਆ, ਕਿਉਂਕਿ ਇਹ ਸਾਰੀਆਂ ਹੀ ਜਿਹੜੀਆਂ ਵਿਗਿਆਨ ਤੇ ਆਧਾਰਿਤ ਗੱਲਾਂ ਨੇ। ਆਮ ਤੌਰ ਤੇ ਦੇਖਿਆ ਆਪਾਂ ਖੁਰਲੀ ਦਾ ਜਿਹੜਾ ਸਾਈਜ਼ ਉੱਚਾ ਰੱਖ ਲੈਂਦੇ ਆ, ਜਦੋਂ ਕਿ ਪਸ਼ੂ ਆਪਣੇ ਤੇ ਜਿਹੜੇ ਧਰਤੀ ਤੋਂ ਚੁਗਦੇ ਆ, ਮਤਲਬ ਚੁਗ ਲੈਂਦੇ ਆ। ਸੋ ਉਹ ਜ਼ਿਆਦਾਤਰ ਵੇਖਿਆ ਵੀ ਆਮ ਘਰਾਂ ਦੇ ਵਿੱਚ ਜਿਹੜੇ ਨਾ ਖੁਰਲੀ ਉੱਚੀ ਬਣੀ ਹੁੰਦੀ ਆ, ਉਸ ਦਾ ਵੀ ਆਪਣੇ ਪਸ਼ੂਆਂ ਨੂੰ ਮਤਲਬ ਆਪਾਂ ਕਹਿ ਸਕਦੇ ਆ ਵੀ ਦੁੱਧ ਤੇ ਅਸਰ ਪੈਂਦਾ ਜਾਂ ਨੁਕਸਾਨ ਹੁੰਦਾ। ਸੋ ਇਹਨਾਂ ਦਾ ਰੱਖ ਰਖਾਵ ਜੋ ਉਹ ਸੁਚੱਜੇ ਢੰਗ ਨਾਲ ਆਪਾਂ ਨੂੰ ਕਰਨਾ ਚਾਹੀਦਾ, ਉਹਦੇ ਬਾਰੇ ਵੀ ਆਪਾਂ ਨੂੰ ਜਿਹੜਾ ਪੂਰਾ ਧਿਆਨ ਦੇਣਾ ਚਾਹੀਦਾ। ਤੀਸਰਾ ਜੋ ਮੂਲ ਸਿਧਾਂਤ ਆ, ਉਹ ਆ ਜਾਂਦਾ ਵੀ ਪਸ਼ੂਆਂ ਦੀ ਖੁਰਾਕ। ਪਸ਼ੂਆਂ ਦੀ ਖੁਰਾਕ ਬਾਰੇ ਜਾਣਕਾਰੀ ਰੱਖਣਾ। ਮੇਰੇ ਤੋਂ ਪਹਿਲਾਂ ਡਾਕਟਰ ਵਿਵੇਕ ਸ਼ਰਮਾ ਜੀ ਤੁਹਾਨੂੰ ਪਸ਼ੂਆਂ ਦੀ ਖਾਦ ਖੁਰਾਕ ਬਾਰੇ ਦੱਸ ਕੇ ਗਏ ਆ। ਕੁਝ ਗੱਲਾਂ ਤਾਂ ਮੈਨੂੰ ਵੀ ਨਵੀਆਂ ਅੱਜ ਸਮਝਣ ਨੂੰ ਮਿਲੀਆਂ। ਸੋ ਦੇਖੋ, ਕਦੇ ਵੀ ਸਾਰੀ ਉਮਰ ਹੀ ਸਿੱਖਦੇ ਰਹਿਣਾ, ਇਹ ਨਹੀਂ ਹੁੰਦਾ ਵੀ ਇੱਕ ਵਾਰੀ ਟ੍ਰੇਨਿੰਗ ਲੈ ਲਈ, ਕਰ ਲਿਆ। ਬੜੀਆਂ ਨਵੀਆਂ ਗੱਲਾਂ ਆਉਂਦੀਆਂ ਨੇ ਤਜਰਬੇ ਦੇ ਹਿਸਾਬ ਨਾਲ। ਕਿਸਾਨ ਵੀਰਾਂ ਕੋਲ ਵੀ ਅਸੀਂ ਸਿੱਖਦੇ ਹਾਂ, ਜਦੋਂ ਤਜਰਬੇ ਦੇ ਹਿਸਾਬ ਨਾਲ ਦੱਸਦੇ ਆ ਵੀ ਆਹ ਚੀਜ਼ ਇਸ ਤਰ੍ਹਾਂ, ਉਹ ਜਦੋਂ ਦੇਖੀ ਜਾਂਦੀ, ਜਿਹੜੇ ਚਾਰ ਪੰਜ ਕਿਸਾਨ ਵੀਰ ਰਲ ਕੇ ਦੱਸਦੇ ਆ, ਉਹ ਵਾਕਿਆ ਹੀ ਕਾਰਗਰ ਚੀਜ਼ ਹੁੰਦੀ ਆ। ਸੋ ਇਹ ਆ ਵੀ ਖਾਦ ਖੁਰਾਕ ਬਾਰੇ ਸਹੀ ਹੋਣਾ ਜ਼ਰੂਰੀ ਆ, ਉਹ ਸਹੀ ਹੋਣੀ ਚਾਹੀਦੀ ਆ। ਮੇਰੇ ਤੋਂ ਪਹਿਲਾਂ ਡਾਕਟਰ ਸਾਹਿਬ ਨੇ ਫੀਡ ਬਾਰੇ ਦੱਸਣ ਦੀ ਕੋਸ਼ਿਸ਼ ਕੀਤੀ ਹੈ ਤੁਹਾਨੂੰ। ਅਸਲ ਜੋ ਪਸ਼ੂਆਂ ਦੀ ਖਾਦ ਖੁਰਾਕ ਆ, ਉਹ ਹੈਗੀ ਹਰਾ ਚਾਰਾ, ਕਿਉਂਕਿ ਜੇ ਆਪਾਂ ਦੁੱਧ ਸਸਤਾ ਪੈਦਾ ਕਰਨਾ, ਆਪਾਂ ਉੱਤਰੀ ਭਾਰਤ ਦੇ ਵਿੱਚ ਰਹਿੰਦੇ ਆ ਤੇ ਇੱਥੇ ਰਿਕਮੈਂਡੇਸ਼ਨ ਜਿਹੜੀ ਹੈਗੀ ਆ ਵੀ ਹਰਾ ਚਾਰਾ ਰੱਜਵਾਂ ਪਾਓ ਪਸ਼ੂਆਂ ਨੂੰ। ਹਰੇ ਚਾਰੇ ਤੋਂ ਹੀ ਆਪਾਂ ਸਸਤਾ ਦੁੱਧ ਪੈਦਾ ਕਰ ਸਕਦੇ ਆ। ਸੋ ਹਰੇ ਚਾਰੇ ਦੇ ਵਿੱਚ ਪਰਮਾਤਮਾ ਨੇ ਉਹ ਸਾਰੇ ਹੀ ਤੱਤ ਪਾਏ ਆ ਜੋ ਪਸ਼ੂਆਂ ਨੂੰ ਚਾਹੀਦੇ ਆ। ਜੇਕਰ ਆਪਾਂ ਥੋੜੀ ਟੈਕਨੀਕਲ ਗੱਲ ਕਰ ਲਈਏ, ਪਸ਼ੂਆਂ ਨੂੰ ਤਾਕਤ ਚਾਹੀਦੀ ਆ, ਐਨਰਜੀ ਚਾਹੀਦੀ ਉੱਠਣ ਬੈਠਣ ਲਈ, ਉਹ ਕਾਰਬੋਹਾਈਡਰੇਟ ਦੇ ਰੂਪ 'ਚ ਹਰੇ ਚਾਰੇ 'ਚ ਮੌਜੂਦ ਆ। ਪਸ਼ੂਆਂ ਨੂੰ ਪ੍ਰੋਟੀਨ ਚਾਹੀਦੀ ਆ ਆਪਣੇ ਮਸਲ ਬਣਾਉਣ ਲਈ, ਸਿਹਤ ਬਣਾਉਣ ਲਈ, ਦੁੱਧ ਦੇਣ 'ਚ ਸਹਾਈ ਹੁੰਦੀ ਆ, ਪ੍ਰੋਟੀਨ ਦੀ ਮਾਤਰਾ ਵੀ ਹਰੇ ਚਾਰੇ 'ਚ ਹੈਗੀ ਆ। ਇਸੇ ਤਰੀਕੇ ਨਾਲ ਵਿਟਾਮਿਨ ਚਾਹੀਦੇ ਆ, ਉਹ ਵੀ ਹਰੇ ਚਾਰੇ 'ਚ ਹੈਗੇ ਆ। ਵੱਖ-ਵੱਖ ਜਿਹੜੇ ਖਣਿਜ ਪਦਾਰਥ ਚਾਹੀਦੇ ਆ, ਧਾਤਾਂ, ਉਹ ਵੀ ਹਰੇ ਚਾਰੇ 'ਚ ਮੌਜੂਦ ਹੁੰਦੀਆਂ, ਸ਼ਰਤ ਆ ਵੀ ਹਰਾ ਚਾਰਾ ਵਧੀਆ ਹੋਵੇ। ਸੋ ਸਭ ਤੋਂ ਅਗਰ ਤੁਸੀਂ ਆਪਣੀ, ਜਿਸ ਤਰ੍ਹਾਂ ਮੈਂ ਪਹਿਲਾਂ ਕਿਹਾ ਸੀ ਵੀ ਜਿਹੜੇ ਪਸ਼ੂ ਆ ਤੁਹਾਡੇ ਉਹ ਨੀਂਹ ਆ, ਤੇ ਜੇ ਰੀੜ੍ਹ ਦੀ ਹੱਡੀ ਦੀ ਗੱਲ ਕਰੀਏ, ਤੁਹਾਡੇ ਫਾਰਮ ਦੀ ਰੀੜ੍ਹ ਦੀ ਹੱਡੀ ਉਹ ਕੀ ਆ? ਉਹ ਹੈ ਤੁਹਾਡੇ ਹਰਾ ਚਾਰਾ। ਹਰੇ ਚਾਰੇ ਦੇ ਵਿੱਚ ਕੀ ਆ? ਵੇਖੋ, ਰੱਜਵਾਂ ਪਾਉਣਾ ਆਪਾਂ, ਪਸ਼ੂ ਜਿੰਨਾ ਵੀ ਖਾ ਲੇ, ਆਮ ਤੌਰ ਤੇ ਵੱਡੇ ਪਸ਼ੂ ਆ ਜਿਹੜੇ ਉਹ ਆਪਣੇ ਭਾਰ ਤੋਂ 10ਵਾਂ ਹਿੱਸਾ ਉਹਨਾਂ ਦੀ ਲੋੜ ਹੁੰਦੀ ਆ। ਆਮ ਤੌਰ ਤੇ ਗਾਵਾਂ ਮੱਝਾਂ ਆਪਣੀਆਂ 4 ਕੁਇੰਟਲ ਜਾਂ 400 ਕਿਲੋ ਜਾਂ 500 ਕਿਲੋ ਦੇ ਕਰੀਬ ਹੁੰਦੀਆਂ, ਉਹਦਾ 10ਵਾਂ ਹਿੱਸਾ 40 ਤੋਂ 50 ਕਿਲੋਗ੍ਰਾਮ। ਸੋ ਇੱਕ ਪਸ਼ੂ ਨੂੰ ਜੋ ਸਿਫਾਰਸ਼ ਹੈ ਮਹਿਕਮੇ ਵੱਲੋਂ, 40 ਤੋਂ 50 ਕਿਲੋਗ੍ਰਾਮ ਹਰਾ ਚਾਰਾ ਹਰ ਰੋਜ਼ ਲੋੜ ਆ। ਇਹ ਆਪਣਾ ਫਰਜ਼ ਆ ਪਸ਼ੂਆਂ ਨੂੰ ਵੀ ਉਹਨਾਂ ਦੀ ਲੋੜ ਪੂਰੀ ਕਰੀਏ।
ਔਰ ਇਹ ਤਾਂ ਆ ਗਈ ਕੁਆਂਟੀਟੀ ਦੀ ਗੱਲ, ਇਹ ਤਾਂ ਸਮਝ ਲੱਗ ਜਾਂਦੀ ਆ, ਪਰ ਉਹਦੇ ਨਾਲ ਨਾਲ ਜਿਹੜਾ ਵੇਖੋ ਜਾਗਰੂਕ ਕੀ ਕਰਨਾ ਆ ਵੀ ਵਧੀਆ ਕੁਆਲਿਟੀ ਦਾ ਹਰਾ ਚਾਰਾ ਪਾਉਣਾ। ਹੁਣ ਇਹ ਨਹੀਂ ਆਮ ਤੌਰ ਤੇ ਦੇਖਿਆ ਵੀ ਰਸਤੇ ਬਿਲਕੁਲ ਛੋਟਾ ਵੱਢ ਰਹੇ ਆਪਾਂ ਦੋ ਦੋ ਗਿੱਠਾਂ ਦਾ, ਉਹ 'ਚ ਪਾਣੀ ਦੀ ਮਾਤਰਾ ਜ਼ਿਆਦੀ ਆ, ਖੁਰਾਕੀ ਤੱਤ ਘੱਟ ਆ, ਪਸ਼ੂ ਨੂੰ ਪਾਵਾਂਗੇ ਮੋਕ ਲੱਗ ਜੇਗੀ, ਦੁੱਧ ਘੱਟ ਦੇਣਗੇ, ਬਿਮਾਰ ਹੋ ਜਾਣਗੇ। ਸੋ ਆਪਾਂ ਨੂੰ ਹਰੇ ਚਾਰੇ ਦੀ ਵਿਉਂਤਬੰਦੀ ਕਰਕੇ ਬੀਜਣਾ ਚਾਹੀਦਾ, ਮਿਸ਼ਰਤ ਚਾਰੇ ਪਾਉਣੇ ਚਾਹੀਦੇ ਆ ਵੰਨ ਸੁਵੰਨੇ, ਜਿਸ ਤਰ੍ਹਾਂ ਅੱਜ ਕੱਲ੍ਹ ਬਰਸੀਮ ਆ, ਜਮੀ ਆ, ਰਾਈ ਘਾਹ ਵਾ। ਸੋ ਇਹ ਵੱਖ-ਵੱਖ ਚਾਰੇ ਬੀਜ ਕੇ ਔਰ ਇਹਨਾਂ ਨੂੰ ਵੱਡਿਆਂ ਕਰਕੇ ਪਾਉਣਾ। ਜਦੋਂ ਇਹ ਫਲਾਵਰਿੰਗ ਸਟੇਜ ਤੇ, ਫਰੂਟਿੰਗ ਤੇ ਫਲਾਵਰਿੰਗ ਸਟੇਜ, ਜਿਹਨੂੰ ਆਪਾਂ ਆਪਣੀ ਭਾਸ਼ਾ 'ਚ ਗੱਭੇ ਤੇ ਕਹਿ ਦਿੰਦੇ, ਗੱਭੇ ਤੇ ਆ ਜਾਣ, ਜਦੋਂ ਚਾਰਿਆਂ ਨੂੰ ਫੁੱਲ ਲੱਗ ਜਾਣ, ਫਲ ਲੱਗਣ ਦੇ ਕਰੀਬ ਹੋਵੇ, ਉਸ ਸਮੇਂ ਦੇ ਵਿੱਚ ਇਹਨਾਂ ਦੇ ਖੁਰਾਕੀ ਤੱਤ ਜ਼ਿਆਦੇ ਹੁੰਦੇ ਆ ਚਾਰੇ ਦੇ ਵਿੱਚ, ਹਜਮ ਜ਼ਿਆਦਾ ਹੁੰਦੇ ਆ, ਪਸ਼ੂ ਖਾਊਗਾ, ਤੰਦਰੁਸਤ ਰਹੂਗਾ, ਦੁੱਧ ਜ਼ਿਆਦਾ ਦਊਗਾ। ਸੋ ਦੋ ਗੱਲਾਂ ਦਾ ਧਿਆਨ ਰੱਖਣਾ, ਹਰਾ ਚਾਰਾ ਰਜਵਾਂ ਪਾਉਣਾ ਔਰ ਵਧੀਆ ਕਿਸਮ ਦਾ ਪਾਉਣਾ, ਵੱਡਾ ਕਰਕੇ ਪਾਉਣਾ, ਬਿਲਕੁਲ ਪੱਕਿਆ ਹੋਇਆ ਵੀ ਨਹੀਂ ਪਾਉਣਾ ਤੇ ਬਿਲਕੁਲ ਛੋਟਾ ਵੀ ਨਹੀਂ ਪਾਉਣਾ। ਜਦੋਂ ਗੱਭੇ ਤੇ ਆ ਜਾਣ, ਉਸ ਸਮੇਂ ਤੇ ਕੱਟ ਕੇ ਪਾਉਣਾ। ਔਰ ਤੁਸੀਂ ਹਰੇ ਚਾਰੇ ਨੂੰ ਜੇ ਸਹੀ ਕਰ ਲੋਗੇ ਤੇ ਤੁਹਾਡਾ ਫਾਰਮ ਜਿਹੜਾ ਉਹ ਕਾਮਯਾਬੀ ਵੱਲ ਚੱਲਣਾ ਸ਼ੁਰੂ ਹੋ ਜਾਊਗਾ। ਉਹਦੇ ਵਿੱਚ ਦੇਖੋ ਆਪਣੀ ਰੁੱਤ ਬਦਲਦੀ ਆ, ਜਿਸ ਤਰ੍ਹਾਂ ਹੁਣ ਸਰਦੀ ਦੀ ਰੁੱਤ ਆ, ਹੋਰ ਮਹੀਨੇ ਬਾਅਦ ਗਰਮੀ ਦੀ ਰੁੱਤ ਸ਼ੁਰੂ ਹੋ ਜਾਣੀ ਆ, 2 ਮਹੀਨਿਆਂ ਬਾਅਦ ਜ਼ਿਆਦਾ ਗਰਮੀ ਹੋ ਜਾਊਗੀ। ਆਪਣੇ ਕੋਲ ਜਿਹੜੇ ਹੁਣ ਹਰੇ ਚਾਰੇ ਖੇਤਾਂ 'ਚ ਆ, ਇਹ ਸੁੱਕ ਜਾਣਗੇ ਵਿਸਾਖੀ ਤੋਂ ਬਾਅਦ, ਜਮੀ ਵਗੈਰਾ, ਬਰਸੀਮ, ਨਵੇਂ ਚਾਰੇ ਤਿਆਰ ਨਹੀਂ ਹੁੰਦੇ। ਸੋ ਉਹਦੇ ਵਾਸਤੇ ਸਿਫਾਰਸ਼ ਆ ਸਾਰੇ ਹੀ ਮਹਿਕਮੇ, ਜਿੰਨੇ ਵੀ ਵੱਖ-ਵੱਖ ਮਹਿਕਮਿਆਂ ਤੋਂ ਇਹ ਆਏ ਆ, ਵੀ ਹਰੇ ਚਾਰੇ ਦਾ ਅਚਾਰ ਬਣਾਓ। ਵੇਖੋ, ਡੇਅਰੀ ਨੂੰ ਕਾਮਯਾਬ ਕਰਨਾ ਤਾਂ ਹਰੇ ਚਾਰੇ ਦਾ ਅਚਾਰ ਜ਼ਰੂਰ ਪਾਉਣਾ ਪਊਗਾ। ਮਕਸਦ ਕੀ ਆ? ਹਰਾ ਚਾਰਾ ਰਜਵਾਂ ਪਾਉਣਾ ਪਸ਼ੂਆਂ ਨੂੰ। ਮੌਸਮ ਦੇ ਨਾਲ ਆਪਣੇ ਕੋਲ ਦੋ ਸੀਜ਼ਨ ਆਉਂਦੇ ਆ। ਜਿਸ ਤਰ੍ਹਾਂ ਆਪਾਂ ਜਦੋਂ ਕਣਕ ਵੱਢਾਂਗੇ, ਜਿਹੜਾ ਆਪਣਾ ਅਪ੍ਰੈਲ ਮਈ ਦਾ ਮਹੀਨਾ ਹੋਏਗਾ, ਉਦੋਂ ਹਰੇ ਚਾਰੇ ਦੀ ਘਾਟ ਆਊਗੀ। 20 ਦਿਨ ਆਵੇ, 25 ਦਿਨ ਆਵੇ, ਇੱਕ ਮਹੀਨਾ ਆਵੇ, ਆਮ ਤੌਰ ਤੇ ਦੇਖਿਆ ਵੀ ਆਪਾਂ ਉਦੋਂ 40 ਕਿਲੋ ਦੀ ਸਿਫਾਰਸ਼, ਆਪਾਂ 4-4, 5-5 ਕਿਲੋ ਹਰਾ ਚਾਰਾ ਪਾਉਂਦੇ ਆ। ਇਸੇ ਤਰੀਕੇ ਨਾਲ ਜਦੋਂ ਕਣਕ ਬੀਜਦੇ ਆ ਨਵੰਬਰ ਦੇ ਵਿੱਚ, ਨਵੰਬਰ ਦਸੰਬਰ 'ਚ, ਉਦੋਂ ਹਰੇ ਚਾਰੇ ਦੀ ਘਾਟ ਆਉਂਦੀ ਆ। ਸੋ ਇਹਨਾਂ ਦੋਨਾਂ ਹੀ ਸਮਿਆਂ ਨੂੰ ਪੂਰਾ ਕਰਨ ਵਾਸਤੇ, ਔਰ ਇਸ ਦੇ ਉਲਟ ਹੋਰ ਵੇਖੋ, ਬਹੁਤ ਹੀ ਮਜ਼ੇਦਾਰ ਗੱਲ ਆ ਵੀ ਦੋ ਵਾਰੀ ਚਾਰਾ ਆਪਣੇ ਕੋਲ ਵੱਧ ਹੁੰਦਾ। ਜਿਸ ਤਰ੍ਹਾਂ ਹੁਣ ਅਗਲੇ ਮਹੀਨੇ ਮਾਰਚ ਦੇ ਵਿੱਚ ਤੁਹਾਡੇ ਸਾਰਿਆਂ ਕੋਲ ਹਰਾ ਚਾਰਾ ਵੱਧ ਹੋਊਗਾ, 40 ਕਿਲੋ ਤੋਂ ਹੀ ਵੱਧ ਜਾਏਗਾ। ਮੰਡੀ 'ਚ ਲੈ ਕੇ ਜਾਓਗੇ, ਉਹਦਾ ਰੇਟ ਨਹੀਂ ਮਿਲਣਾ। ਸੋ ਉਸ ਸਮੇਂ ਤੇ ਉਸ ਚਾਰੇ ਨੂੰ, ਜਦੋਂ ਚਾਰਾ ਤੁਹਾਡੇ ਕੋਲ ਜ਼ਿਆਦਾ ਵਾ, ਉਸ ਨੂੰ ਕੱਟ ਕੇ ਉਹਦਾ ਅਚਾਰ ਬਣਾਓ। ਬਹੁਤ ਸੌਖਾ। ਤੁਸੀਂ ਮੈਨੂੰ ਫੋਨ ਕਰ ਸਕਦੇ ਹੋ, ਡੇਅਰੀ ਵਾਲਿਆਂ ਨੂੰ ਫੋਨ ਕਰ ਸਕਦੇ ਹੋ, ਕਿਸੇ ਨੂੰ। ਮੈਂ ਇੱਥੇ ਖੁਦ ਆਣ ਕੇ ਤੁਹਾਨੂੰ ਅਚਾਰ ਜਿਹੜਾ ਉਹਦੇ ਬਾਰੇ ਸਾਰਾ ਕਿਸ ਤਰੀਕੇ ਨਾਲ ਪਾਉਣਾ ਹੈ, ਉਹਦਾ ਸਾਈਜ਼ ਕਿਸ ਤਰ੍ਹਾਂ ਤਰੀਕੇ ਨਾਲ ਆ, ਕਿੰਨੇ ਪਸ਼ੂ ਆ ਤੁਹਾਨੂੰ, ਉਹ ਉਸ ਤਰੀਕੇ ਨਾਲ ਸਾਰਾ ਬੈਠ ਕੇ ਸਮਝਾਇਆ ਜਾਂਦਾ। ਔਰ ਉਹ ਇੱਕ ਖਾਈ ਤਿਆਰ ਕੀਤੀ ਜਾਂਦੀ। ਬੜੇ ਤਰੀਕੇ ਆ। ਪੁਰਾਣਾ ਤਰੀਕਾ ਸੀ, ਅਸੀਂ ਖਾਈ ਤਿਆਰ ਕਰਕੇ ਪਾਉਂਦੇ ਸੀਗੇ, ਓਪਨ ਦੇ ਵਿੱਚ ਸਾਡੇ ਕਿਸਾਨ ਵੀਰ ਪਾਉਣ ਲੱਗ ਗਏ ਆ। ਔਰ ਇੱਕ ਹੁਣ ਨਵਾਂ ਜਿਹੜਾ ਵਾ ਗੱਠਾਂ ਦੇ ਰੂਪ ਦੇ ਵਿੱਚ ਜਿਹੜੇ ਯੂਨਿਟ ਲੱਗੇ ਆ, ਜਿਹੜੇ ਕਿ ਆਪਣੇ ਅੱਜ ਹਰਜਿੰਦਰ ਸਿੰਘ ਮੇਰੇ ਖਿਆਲ ਆਏ ਆ, ਉਹਨਾਂ ਨੇ ਬੈਠੇ ਆ, ਯੂਨਿਟ ਲਗਾਇਆ ਆਪਣੇ ਏਰੀਏ ਦੇ ਵਿੱਚ ਪਿੰਡ ਖੁੰਡੇ ਹਿਲਾਲ ਦੇ। ਤੇ ਉਹ ਕਿਉਂਕਿ ਟਰਾਂਸਪੋਰਟ ਕਰਨਾ ਸਾਈਲੇਜ 'ਚ ਇੱਕ ਨਾ ਪ੍ਰੋਬਲਮ ਸੀ, ਸਾਡੀ ਵਰਕਸ਼ਾਪਾਂ ਲੱਗਦੇ, ਉਹ ਕਹਿੰਦੇ ਵੀ ਟਰਾਂਸਪੋਰਟ ਨਹੀਂ ਹੁੰਦਾ, ਆਪਾਂ ਖੱਡ 'ਚ ਪਾ ਲਿਆ ਉਹ ਟਰਾਂਸਪੋਰਟ ਨਹੀਂ ਹੋ ਸਕਦਾ, ਉਹ ਤਾਂ ਉਸੇ ਫਾਰਮ ਲਈ ਆ। ਹੁਣ ਜੇ ਅਗਰ ਗੱਠਾਂ ਬਣਾ ਲਾਂਗੇ ਤਾਂ ਆਪਾਂ ਪੰਜਾਬ ਦੇ ਕਿ ਸਾਰੇ ਦੇਸ਼ ਦੇ ਕੋਨੇ 'ਚ ਕਿਤੇ ਵੀ ਕਿਸੇ ਵੀ ਕਿਸਾਨ ਵੀਰ ਨੂੰ ਆ ਲੋੜ ਆ ਹਰੇ ਚਾਰੇ ਦੀ, ਆਪਾਂ ਭੇਜ ਸਕਦੇ ਆ। ਸੋ ਉਹ ਦੇਖਣਾ ਕਿਸਾਨ ਵੀਰ ਨੇ ਆ ਵੀ ਮੈਨੂੰ ਕਿਹੜੀ ਸੁਵਿਧਾ ਚਾਹੀਦੀ ਹੈ, ਮੈਂ ਗੱਠਾਂ ਨਾਲ ਤਿਆਰ ਕਰਨਾ ਵਾ, ਮੈਂ ਓਪਨ ਦੇ ਵਿੱਚ ਤਿਆਰ ਕਰਨਾ, ਜਾਂ ਮੈਂ ਖਾਈ ਦੇ ਵਿੱਚ ਕਰਨਾ, ਜਾਂ ਬੈਗ ਸਾਈਲੋ ਬੈਗ ਹੁੰਦੇ ਉਹਨਾਂ 'ਚ ਤਿਆਰ ਕਰਨਾ। ਸੋ ਬਹੁਤ ਸੌਖਾ ਤਰੀਕਾ ਵਾ, ਸਿਰਫ ਇਹ ਹੈ ਵੀ ਹਰਾ ਚਾਰਾ ਤੇ ਅਚਾਰ 'ਚ ਕੋਈ ਜ਼ਿਆਦਾ ਅੰਤਰ ਨਹੀਂ ਆ। ਜਦੋਂ ਖੁਰਾਕੀ ਤੱਤ ਜ਼ਿਆਦਾ ਹੁੰਦੇ ਆ, ਉਸ ਚੀਜ਼ ਨੂੰ ਕੱਟ ਕੇ ਸਟੋਰ ਕਰ ਲਿਆ ਜਾਂਦਾ। ਜਦੋਂ ਘਾਟ ਹੁੰਦੀ ਆ ਉਸ ਸਮੇਂ ਤੇ ਵਰਤ ਸਕਦੇ ਆ। ਸਿਰਫ ਹਰੇ ਚਾਰੇ ਦੀ ਘਾਟ ਨੂੰ ਪੂਰਾ ਕਰਨ ਵਾਸਤੇ ਆਪਾਂ ਅਚਾਰ ਬਣਾਉਣੇ ਹਰੇ ਚਾਰੇ ਦਾ। ਸੋ ਹਰੇ ਚਾਰੇ ਤੇ ਜ਼ਿਆਦਾ ਆਪਾਂ ਨੂੰ ਜ਼ੋਰ ਦੇਣ ਦੀ ਲੋੜ ਆ। ਅਚਾਰ ਕਹਿ ਲਓ ਜਾਂ ਹਰਾ ਚਾਰਾ ਕਹਿ ਲਓ, ਇੱਕ ਹੀ ਗੱਲ ਆ, ਉਹ ਇੱਕੋ ਜਿੰਨੇ ਤੱਤ ਹੁੰਦੇ ਆ। ਤੁਸੀਂ ਸਾਰਾ ਸਾਲ ਵੀ ਅਚਾਰ ਪਾ ਸਕਦੇ ਹੋ। ਆਮ ਤੌਰ ਤੇ ਹੁੰਦਾ ਕਿ ਵੀ ਹਰੇ ਚਾਰਾ ਕਈ ਵਾਰੀ ਆਪਣੇ ਕੋਲ ਛੋਟਾ ਪਾਇਆ ਜਾਂਦਾ, ਕਈ ਵਾਰੀ ਪੱਕ ਜਾਂਦਾ, ਇਸ ਕਰਕੇ ਆਪਾਂ ਨੂੰ ਪੂਰਾ ਲਾਭ ਨਹੀਂ ਮਿਲਦਾ। ਪਰ ਜਦੋਂ ਆਪਾਂ ਅਚਾਰ ਬਣਾਉਂਦੇ ਆ, ਉਹ ਆਪਾਂ ਵਧੀਆ ਸਟੇਜ ਤੇ ਕੱਟ ਕੇ, ਜਦੋਂ ਤੱਤਾਂ ਨਾਲ ਭਰਪੂਰ ਹੋਊਗਾ ਉਦੋਂ ਕੱਟ ਕੇ ਉਹਦਾ ਤਿਆਰ ਕਰਨਾ। ਇਸ ਕਰਕੇ ਅਚਾਰ ਦਾ ਹਮੇਸ਼ਾ ਹੀ ਹੱਥ ਉੱਪਰ ਰਹਿੰਦਾ ਪਸ਼ੂਆਂ ਨੂੰ ਜਦੋਂ ਪਾਈਏ, ਦੁੱਧ ਜ਼ਿਆਦਾ ਦੇਣਗੇ, ਤੁਹਾਡੇ ਫਾਰਮ ਜਿਹੜਾ ਕਾਮਯਾਬੀ ਵੱਲ ਜਾਊਗਾ। ਸੋ ਮੈਂ ਚਾਹਾਂਗਾ ਜੇ ਅੱਜ ਕੈਂਪ ਬਲਾਕ ਲੈਵਲ ਦਾ ਤੁਹਾਡੇ ਪਿੰਡ ਲੱਗਿਆ, ਕੋਈ ਦੋ ਕਿਸਾਨ ਤਿੰਨ ਕਿਸਾਨ ਜੇ ਇੱਥੇ ਸ਼ੁਰੂਆਤ ਕਰ ਲੈਣ ਤੇ ਮੈਂ ਇਹ ਸਮਝਾਂਗਾ ਡੇਅਰੀ ਵਾਲਿਆਂ ਦਾ ਜਿਹੜਾ ਮਕਸਦ ਸੀਗਾ ਉਹ ਕਾਮਯਾਬ ਹੋ ਗਿਆ, ਵੀ ਜੇ ਇੱਕ ਦੋ ਕਿਸਾਨ ਵੀ ਹਰੇ ਚਾਰੇ ਦਾ ਅਚਾਰ ਪਾ ਲੈਣ। ਟੈਕਨੋਲੋਜੀ ਅਸੀਂ ਸਾਰੀ ਦੇਣ ਨੂੰ ਤਿਆਰ ਹਾਂ ਤੁਹਾਨੂੰ। ਸੋ ਉਹਦਾ ਜਵੀਂ ਦਾ ਅਚਾਰ ਪੈ ਸਕਦਾ, ਜੇ ਹੁਣ ਗੱਲ ਕਰੀਏ ਰਾਈ ਘਾਹ ਦਾ ਅਚਾਰ ਪੈ ਸਕਦਾ, ਗਾਂਹ ਸਾਉਣੀ ਦਾ ਸੀਜ਼ਨ ਆਊਗਾ ਉਦੋਂ ਆਪਾਂ ਮੱਕੀ ਬੀਜ ਸਕਦੇ ਹਾਂ। ਆਪਣੇ ਏਰੀਏ 'ਚ ਪੈਂਦੇ ਸਾਰੇ ਪਿੰਡਾਂ 'ਚ ਹੀ ਆਸ-ਪਾਸ। ਮੂਲ ਸਿਧਾਂਤ ਦੀ ਗੱਲ ਕਰ ਰਹੇ ਸੀ, ਪਹਿਲਾਂ ਆਪਾਂ ਗੱਲ ਕੀਤੀ ਸੀ ਚੰਗੀ ਨਸਲ ਦੇ ਪਸ਼ੂ ਰੱਖਣੇ ਆ, ਚੰਗਾ ਪ੍ਰਬੰਧ ਕਰਨਾ ਵਾ, ਚੰਗੀ ਖੁਰਾਕ ਦੇਣੀ ਆ। ਵੇਖੋ, ਖੁਰਾਕ ਤੇ ਤੁਹਾਡਾ ਕਰੀਬ ਕਰੀਬ 70% ਖਰਚਾ ਆ ਜਾਂਦਾ। ਬਹੁਤ ਹੀ ਸਮਝਣ ਦੀ ਲੋੜ ਆ, ਕੋਈ ਖੁਰਾਕ ਕਿੰਨੀ ਪਾਉਣੀ ਆ, ਕੀ ਚੀਜ਼ ਚਾਹੀਦੀ ਆ, ਉਹ ਚੀਜ਼ ਆਪਾਂ ਨੂੰ ਸਮਝ ਆਉਣੀ ਚਾਹੀਦੀ ਆ। ਕਦੇ ਵੀ ਨਹੀਂ ਇਸ ਤਰ੍ਹਾਂ ਹੁੰਦਾ ਵੀ ਕੋਈ ਚੀਜ਼ ਵੱਧ ਪਾ ਕੇ, ਮੰਨ ਲਓ ਐ ਨਹੀਂ ਹੁੰਦਾ ਵੀ ਬਦਾਮ ਖਵਾ ਕੇ ਆਪਾਂ ਵੱਧ ਦੁੱਧ ਚੋ ਲਾਂਗੇ ਜਿਸ ਤਰ੍ਹਾਂ, ਕਿਉਂਕਿ ਪਸ਼ੂ ਜਿਹੜਾ ਦੁੱਧ ਦਿੰਦਾ, ਪੈਸੇ ਜ਼ਿਆਦਾ ਲੱਗ ਜਾਣਗੇ, ਦੁੱਧ ਉਹਨਾਂ ਘੱਟ ਹੀ ਦੇਣਾ। ਦੂਸਰਾ ਹੁੰਦਾ ਵੀ ਖੁਰਾਕ ਨਾਲ, ਹੁਣ ਜਿਵੇਂ ਅੱਜ ਕੱਲ੍ਹ ਆਪਾਂ ਅਮਰੀਕਨ ਗਾਵਾਂ HF ਕਹਿ ਦਿੰਦੇ ਆ, ਇਹਨਾਂ ਦੀ ਖਮਤਾ ਜ਼ਿਆਦੀ ਆ, 40 ਲੀਟਰ, 50 ਲੀਟਰ, 60 ਲੀਟਰ, 70 ਲੀਟਰ ਤੋਂ ਵੀ ਉੱਪਰ।
ਸੋ ਇਹਨਾਂ ਨੂੰ ਆਪਾਂ 70 ਲੀਟਰ, ਜੇ ਗਾਂ ਵਾ ਉਹਨੂੰ 70 ਲੀਟਰ ਵਾਲੀ ਖੁਰਾਕ ਦੇਣੀ ਆ, ਜੇ ਕੋਈ 40 ਲੀਟਰ ਵਾਲੀ ਉਹਨੂੰ 40 ਲੀਟਰ ਖੁਰਾਕ ਦੇਣੀ ਆ। ਉਹਨੂੰ ਕਿੰਨਾ ਖਲ ਵੜੇਵਾਂ ਉਹ ਸਾਰਾ ਉਸ ਹਿਸਾਬ ਨਾਲ ਹੀ ਕਰਕੇ, ਜਿਵੇਂ ਪਹਿਲਾਂ ਇਸ ਵਿਸ਼ੇ ਦੇ ਡਾਕਟਰ ਸਾਹਿਬ ਦੱਸ ਗਏ ਤੁਹਾਨੂੰ, ਉਹ ਸਮਝਣ ਦੀ ਲੋੜ ਆਪਾਂ ਨੂੰ, ਉਸੇ ਤਰੀਕੇ ਨਾਲ ਹੀ ਉਹਨੂੰ ਆਪਾਂ ਖੁਰਾਕ, ਉਹਦੇ ਹਰਾ ਚਾਰਾ, ਉਹਦਾ ਆਪਣਾ ਫੀਡ, ਉਹਦੇ ਜਿਹੜੇ ਆ ਫੀਡ ਸਪਲੀਮੈਂਟ ਆ, ਉਹ ਹਰ ਇੱਕ ਚੀਜ਼ ਜਿਹੜੀ ਪੂਰੀ ਕਰਨੀ ਆ। ਸੋ ਇਹ ਖੁਰਾਕ ਪਸ਼ੂ ਨੂੰ ਲੋੜ ਮੁਤਾਬਕ ਦੇਣੀ ਆ, ਜਿੰਨੀ ਉਹਦੀ ਲੋੜ ਆ, ਉਸੇ ਤਰੀਕੇ ਨਾਲ ਕਰਕੇ ਆਪਾਂ ਮੁਨਾਫਾ ਉਹਦਾ ਕਮਾਉਣਾ। ਕਿਉਂਕਿ ਦੁੱਧ ਆਪਾਂ ਆਮ ਤੌਰ ਤੇ ਅਸੀਂ ਆਮ ਕਹਿੰਦੇ ਆ ਵੀ ਦੁੱਧ।